ਅੱਜ ਦੇ ਆਪਾਂ ਕੁੜੀਆਂ ਦੇ 7 ਰਿਸ਼ਤੇ ਲੈ ਕੇ ਆਏ ਹਾਂ ਪਰਿਵਾਰਾਂ ਦੇ ਨੰਬਰਾਂ ਸਮੇਤ। ਰਿਸ਼ਤੇ ਦੇ ਹੇਠਾਂ ਲਾਸਟ ਤੇ ਜੋ ਹੇਠਾਂ ਲਾਲ ਪੱਟੀ ਦੇ ਵਿੱਚ ਨੰਬਰ ਲਿਖਿਆ ਹੋਏਗਾ ਹਰੇਕ ਰਿਸ਼ਤੇ ਦੇ, ਉਹ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਔਰ ਹਰੇਕ ਰਿਸ਼ਤਾ ਦੇਖਣ ਲਈ, ਹਰ ਰੋਜ਼ ਨਵੇਂ ਰਿਸ਼ਤੇ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵਾਲਾ ਜਿਹੜਾ ਬਟਨ ਆ ਉਹ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚਦਾ ਰਹੇ ਤੇ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ। ਔਰ ਐਡ ਪਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ। ਨਾਮ ਕੌਰ, ਪਤਾ ਫਾਜ਼ਿਲਕਾ ਤੋਂ ਬਿਲੋਂਗ ਕਰਦੇ, ਪੜ੍ਹਾਈ MBBS ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ LLB PU Chandigarh ਤੇ ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 25/3/99 ਦਾ, MD ਕਰ ਰਹੀ ਹੈ ਕੁੜੀ। ਜਿਹੜੇ ਫਾਦਰ ਨੇ ਉਹ 60 ਕਿੱਲੇ ਫਾਰਮਰ, 60 ਕਿੱਲੇ ਜ਼ਮੀਨ ਹੈ। ਓਨਲੀ MD landlord ਜਿਹੜਾ ਡਾਕਟਰ ਬੋਏ ਚਾਹੀਦਾ। ਤੇ ਇਹਨਾਂ ਕੁੜੀਆਂ ਦੇ ਜਿੰਨੇ ਵੀ ਰਿਸ਼ਤੇਦਾਰਾਂ ਦੇ ਹੇਠਾਂ ਇਹਨਾਂ ਨੇ ਜੋ ਡਿਮਾਂਡ ਰੱਖੀ ਹੈ ਉਹੀ ਬੰਦਾ ਫੋਨ ਲਗਾਵੇ। ਜਿਵੇਂ ਇਹਨਾਂ ਨੇ ਲਿਖਿਆ ਓਨਲੀ MD landlord ਜਿਹੜਾ ਡਾਕਟਰ ਬੋਏ ਚਾਹੀਦਾ ਗਾ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ 9815743100, ਡਾਇਰੈਕਟ ਗੱਲ ਕਰੋ। ਔਰ ਐਡ ਪਾਉਣ ਲਈ ਜੋ ਆ ਹੇਠਾਂ ਨੰਬਰ ਹੈ 9173060725, ਇਹ ਸਾਡਾ ਨੰਬਰ ਹੈ। ਜਿਨ੍ਹਾਂ ਨੇ ਐਡ ਪਵਾਉਣੀ ਹੈ WhatsApp 'ਤੇ ਮੈਸੇਜ ਕਰੋ। ਅਗਲਾ ਰਿਸ਼ਤਾ, ਨਾਮ ਕੌਰ, ਪਤਾ ਨਵਾਂ ਸ਼ਹਿਰ ਤੋਂ ਬਿਲੋਂਗ ਕਰਦੇ, ਪੜ੍ਹਾਈ BSc nursing ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਡੂਇੰਗ BCom ਕਰ ਰਿਹਾ, ਕੱਦ 5 ਫੁੱਟ 7 ਇੰਚ, ਗੋਤ ਢਿੱਲੋਂ, 2/12/97 ਦਾ ਡੇਟ ਆਫ ਬਰਥ, ਕੰਮ ਨਰਸਿੰਗ ਜੋਬ ਤੇ ਫਾਦਰ ਸਾਹਿਬ ਆ ਜਿਹੜੇ ਇਹਨਾਂ ਦੇ ਫਾਰਮਰ ਨੇ, ਵੈਲ ਐਜੂਕੇਟਡ ਮੁੰਡਾ ਹੋਣਾ ਚਾਹੀਦਾ, ਕੈਨੇਡਾ, ਆਸਟ੍ਰੇਲੀਆ ਜਾਂ USA PR ਹੋਵੇ। 9464481459 ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰੀਤ, ਪਤਾ ਬਠਿੰਡਾ ਤੋਂ ਬਿਲੋਂਗ ਕਰਦੀ ਹੈ ਕੁੜੀ, ਪੜ੍ਹਾਈ BSc nursing ਕੀਤੀ ਹੋਈ ਹੈ, ਭੈਣਾਂ ਦੋ ਸਟੱਡੀ ਕਰ ਰਹੀਆਂ ਨੇ, ਭਰਾ ਇੱਕ ਸਟੱਡੀ ਕਰ ਰਿਹਾ, ਕੱਦ 5 ਫੁੱਟ 1 ਇੰਚ, ਕਾਸਟ ਹੈ ਜਿਹੜੀ ਉਹ ਬ੍ਰਾਹਮਣ ਹੈ, ਗੋਤ ਸ੍ਰੀਧਰ ਹੈ, 18/7/98 ਦਾ ਡੇਟ ਆਫ ਬਰਥ ਹੈ, staff nurse in Adesh medical institution Bhucho ਦੇ ਵਿੱਚ, ਜਿਹੜਾ ਆਪਣਾ ਆਦੇਸ਼ ਮੈਡੀਕਲ ਹੈਗਾ ਕਾਲਜ ਅਤੇ ਹਸਪਤਾਲ, ਉਹਦੇ ਵਿੱਚ ਇਹਨਾਂ ਦੀ ਜੋਬ ਹੈਗੀ। ਨਰਸਿੰਗ ਲਾਈਨ ਦੇ ਵਿੱਚ ਜਨ ਮੰਨ ਕੇ ਚੱਲੋ ਹੋਵੇ ਮੁੰਡਾ, ਸਰਵਿਸਮੈਨ ਹੋਵੇ ਅਤੇ ਆਸਟ੍ਰੇਲੀਆ ਸੈਟਲਡ ਹੋਵੇ। 9216931916 ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਨਾਮ ਕੌਰ, ਅਗਲਾ ਰਿਸ਼ਤਾ, ਨਾਮ ਕੌਰ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਹੈ MA Punjabi ਕੀਤੀ ਹੋਈ ਹੈ, ਡਿਪਲੋਮਾ ਆਫ ਐਲੀਮੈਂਟਰੀ ਐਜੂਕੇਸ਼ਨ ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ, ਕੱਦ ਇੱਕ ਅਨਮੈਰਿਡ ਜਿਹੜੀ ਕੈਨੇਡਾ, ਕੱਦ ਆ ਸੋਰੀ ਭਰਾ ਇੱਕ ਅਨਮੈਰਿਡ ਕੈਨੇਡਾ, ਭੈਣ ਇੱਕ ਅਨਮੈਰਿਡ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 13/3/93 ਦਾ ਡੇਟ ਆਫ ਬਰਥ ਹੈ, ਕੰਮ SGPC Shiromani Gurdwara Prabandhak committee ਦੇ ਬ੍ਰਾਂਚ ਦੇ ਵਿੱਚ ਕਰ ਰਹੇ ਨੇ। ਆਸਟ੍ਰੇਲੀਆ ਕੈਨੇਡਾ ਦੇ ਵਿੱਚ ਮੁੰਡਾ ਅੰਮ੍ਰਿਤਧਾਰੀ ਹੋਵੇ ਜਾਂ ਪੰਜਾਬ ਦੇ ਵਿੱਚ ਗੌਰਮੈਂਟ ਜੋਬ 'ਤੇ ਹੋਵੇ। 70090 67171 ਅਤੇ 97795 43469 WhatsApp ਵਾਲਾ ਨੰਬਰ ਹੈ ਇਹ, ਅਤੇ ਇਹਨਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc non medical ਦੀ ਕੀਤੀ ਹੋਈ ਹੈ, ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਹੈ, ਡਿਪਲੋਮਾ ਅਤੇ ਭੈਣ ਇੱਕ ਛੋਟੀ ਹੈ, ਭਰਾ ਕੋਈ ਨਹੀਂ, ਮਤਲਬ ਦੋ ਭੈਣਾਂ ਹੀ ਨੇ ਇਕੱਲੀਆਂ, ਭੈਣ ਇੱਕ ਛੋਟੀ ਹੈ, ਭਰਾ ਕੋਈ ਨਹੀਂ, ਦੋਨੇ ਭੈਣਾਂ ਨੇ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, 1999 ਦਾ ਡੇਟ ਆਫ ਬਰਥ, ਕੰਮ ਕੈਨੇਡਾ PR ਹੈ ਜੀ ਕੁੜੀ, 15 ਕਿੱਲੇ ਜ਼ਮੀਨ ਹੋਵੇ, ਧਿਆਨ ਰੱਖਿਓ ਜਿਹੜੇ ਵੀ ਫੋਨ ਲਾਉਣਗੇ, 15 ਕਿੱਲੇ ਜ਼ਮੀਨ ਹੋਵੇ, 5 ਫੁੱਟ 9 ਇੰਚ ਤੋਂ ਲਗਭਗ ਜਿਹੜਾ ਕੱਦ ਹੋਵੇ ਤੇ ਕੈਨੇਡਾ ਹੋਵੇ ਮੁੰਡਾ। 70870 70445 ਕੁੜੀ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ, ਪੜ੍ਹਾਈ MCom ਐਨ ਆਸਟ੍ਰੇਲੀਆ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਇੱਕ ਕੈਨੇਡਾ ਇੱਕ ਮੈਰਿਡ, ਕੱਦ 5 ਫੁੱਟ 2 ਇੰਚ, ਕਾਸਟ ਪਰਜਾਪਤ ਸਿੱਖ, ਗੋਤ ਖੰਮ, 21/11/92 ਦਾ ਡੇਟ ਆਫ ਬਰਥ। ਇਹ ਕੁੜੀ ਆ ਆਸਟ੍ਰੇਲੀਆ PR ਹੈ, ਨਸ਼ੇ ਤੋਂ ਰਹਿਤ, ਸਾਊ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। 79864 40658 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਨਾਮ ਕੌਰ। ਅਗਲਾ ਰਿਸ਼ਤਾ ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ BTech ਕੀਤੀ ਹੋਈ ਹੈ ਕੰਪਿਊਟਰ ਸਾਇੰਸ ਦੀ ਤੇ ਮਾਸਟਰ ਸਾਈਬਰ ਸਿਕਿਉਰਿਟੀ ਕੈਨੇਡਾ ਦੇ ਵਿੱਚ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਅਰੋੜਾ ਸਿੱਖ, ਗੋਤ ਸਾਬੜਾ, 15/8/97 ਦਾ ਡੇਟ ਆਫ ਬਰਥ ਹੈ ਜੀ। ਤੇ ਕੰਮ ਇਹਨਾਂ ਕੁੜੀ ਹੈ ਜਿਹੜੀ ਕੈਨੇਡਾ ਗਈ, ਐਜੂਕੇਟਡ ਤੇ ਵਧੀਆ ਫੈਮਿਲੀ ਦੇ ਵਿੱਚੋਂ ਜਿਹੜਾ ਮੁੰਡਾ ਇਹਨਾਂ ਨੂੰ ਚਾਹੀਦਾ ਹੈਗਾ। 75082 75105 ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਸੋਰੀ 7 ਰਿਸ਼ਤੇ ਹੋ ਗਏ ਅੱਜ ਦੇ, ਆਪਾਂ 7 ਹੀ ਪਏ ਨੇ, ਇਕੱਲੀਆਂ ਕੁੜੀਆਂ ਦੇ ਰਿਸ਼ਤੇ ਨੇ ਇਹ। ਐਡ ਪਵਾਉਣ ਲਈ ਹੇਠਾਂ ਸਾਡਾ ਨੰਬਰ ਹੈ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਹੈ। ਫੋਨ ਕਰਨ ਦਾ ਟਾਈਮ ਸ਼ਾਮ ਨੂੰ 7:30 ਤੋਂ 8:30 ਹੈ ਜੀ, ਜਾਂ 8 ਤੋਂ 8:30, ਅੱਧਾ ਘੰਟਾ। ਤੇ ਵੈਸੇ ਫੋਨ ਦੀ ਤਾਂ ਨੌਬਤ ਆਉਂਦੀ ਨਹੀਂ, ਜਿਨ੍ਹਾਂ ਨੇ ਐਡ, ਸਾਡਾ ਕੰਮ ਐਡ ਪਾਉਣ ਦਾ, ਅਸੀਂ ਰਿਸ਼ਤੇ ਅਸੀਂ ਕਰਵਾਉਂਦੇ ਨਹੀਂ। ਜਿਹੜਾ ਵੀ ਐਡ ਪਾਉਣੀ ਹੈ, ਜੋ ਆ 9173060725 ਪੀਲੀ ਪੱਟੀ ਵਾਲਾ ਨੰਬਰ ਦੇਖਦੇ ਹੋ, ਇਹ 'ਤੇ ਫੋਨ ਕਰੋ। ਤੇ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ, ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ, ਕਿਉਂਕਿ ਸਬਸਕ੍ਰਾਈਬ ਤਾਂ ਆਪਾਂ ਕੀਤਾ, ਹਰੇਕ ਰਿਸ਼ਤਾ ਨਹੀਂ ਆਪਣੇ ਕੋਲੇ ਪਹੁੰਚਦਾ। YouTube ਉਹਨਾਂ ਕੋਲੇ ਸਾਰੇ ਰਿਸ਼ਤੇ ਪਹੁੰਚਾਉਂਦਾ ਜਿਨ੍ਹਾਂ ਨੇ ਬੈਲ ਆਈਕਨ ਦੇ ਉੱਤੇ ਆਲ ਵਾਲੇ 'ਤੇ ਨੋਟੀਫਿਕੇਸ਼ਨ ਔਨ ਕੀਤੀ ਹੁੰਦੀ ਹੈ। ਸੋ ਆਸ ਕਰਦਾ ਤੁਹਾਨੂੰ ਇਹ ਰਿਸ਼ਤੇ ਵਧੀਆ ਲੱਗੇ ਹੋਣਗੇ। ਇਹਨਾਂ ਨਾਲ ਡਾਇਰੈਕਟ ਗੱਲ ਕਰੋ ਤੇ ਐਡ ਪਾਉਣ ਲਈ WhatsApp 'ਤੇ ਮੈਸੇਜ ਕਰੋ। ਧੰਨਵਾਦ ਜੀ।